ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਹੈਗੀ ਹੈ 5.5 ਮੀਟਰ। ਜਿਹੜਾ ਕੱਪੜਾ ਉਹ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਤੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਵਾਰ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਮੋਟਾਈ ਦੇ ਵਿੱਚ ਕਰਕੇ ਉਸ ਲੜ ਨੂੰ ਬੈਕ ਤੱਕ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਖੋਲ੍ਹ ਕੇ ਉਸ ਦਾ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਨੱਕ ਦੀ ਸੇਧ ਦੇ ਵਿੱਚ ਇੱਕ ਵਾਰ ਫੋਲਡ ਕਰਕੇ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਾਰੇ ਉਸ ਲੜ ਦੇ ਜਿਹੜੇ ਵਲ ਨੇ ਉਹ ਕੱਢ ਕੇ ਉਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਉਸ ਲੜ ਦੀ ਜਿਹੜੀ ਬੈਕ ਤੱਕ ਜਿਹੜੀ ਸਫਾਈ ਉਹ ਕਰ ਲੈਣੀ ਹੈ। ਹਲਕਾ ਜਿਹੜਾ ਉਸ ਲੜ ਨੂੰ ਫਿਰ ਤੋਂ ਜਿਹੜਾ ਹਲਕਾ ਤਾਹਾਂ ਤੋਂ ਖੋਲ੍ਹ ਲੈਣਾ ਹੈ। ਖੋਲ੍ਹਣ ਤੋਂ ਬਾਅਦ ਉਸ ਲੜ ਦੇ ਵਿੱਚ ਬੈਕ ਤੱਕ ਜਿਹੜਾ ਤੁਸੀਂ ਨੇ ਬਾਜਾ ਫੇਰ ਕੇ ਉਸ ਲੜ ਦੇ ਵਿੱਚ ਜਿਹੜੀ ਸਫਾਈ ਉਹ ਕਰ ਲੈਣੀ ਹੈ। ਹਲਕਾ ਜਿਹੜਾ ਤੁਸੀਂ ਉੱਤੋਂ ਖੋਲ੍ਹ ਕੇ ਉਸ ਲੜ ਦੇ ਵਿੱਚ ਫਿਰ ਤੋਂ ਜਿਹੜਾ ਤੁਸੀਂ ਬਾਜ ਫੇਰ ਕੇ ਉਸ ਲੜ ਦੀ ਜਿਹੜੀ ਨੋਕ ਕੋਲ ਵੀ ਜਿਹੜਾ ਤੁਸੀਂ ਬਾਜ ਆ ਉਹ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਜਿਹੜਾ ਤੁਸੀਂ ਨੇ ਤੀਸਰਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਜਿੱਥੋਂ ਤੁਸੀਂ ਨੇ ਦੂਸਰਾ ਲੜ ਫੋਲਡ ਕੀਤਾ ਸੀ ਉੱਥੋਂ ਹੀ ਜਿਹੜਾ ਤੁਸੀਂ ਨੇ ਤੀਸਰਾ ਲੜ ਫੋਲਡ ਕਰਕੇ ਉਸ ਲੜ ਨੂੰ ਫਿਰ ਤੋਂ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਉਸ ਲੜ ਨੂੰ ਵੀ ਜਿਹੜਾ ਤੁਸੀਂ ਨੇ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲੈਣਾ ਹੈ। ਇਸ ਲੜ ਦੇ ਵਿੱਚ ਤੁਸੀਂ ਨੇ ਜਿਹੜਾ ਬਾਜਾ ਫੇਰ ਕੇ ਇਸ ਲੜ ਨੂੰ ਜਿਹੜੀ ਬੈਕ ਤੱਕ ਜਿਹੜੀ ਸਫਾਈ ਆ ਉਹ ਜਿਹੜੀ ਤੁਸੀਂ ਨੇ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਸਾਰੇ ਲੜਾਂ ਦਾ ਜਿਹੜਾ ਫਾਸਲਾ ਉਹ ਤੁਸੀਂ ਨੇ ਜਿਹੜਾ ਸੇਮ ਰੱਖਣਾ ਹੈ ਤੇ ਇਸ ਲੜਾਂ ਦੀ ਜਿਹੜੀ ਮੋਟਾਈ ਆ ਜਿਹੜੀ ਤੁਸੀਂ ਨੇ ਉਹ ਵੀ ਜਿਹੜੀ ਸੇਮ ਰੱਖਣੀ ਹੈ। ਚੰਗੀ ਤਰ੍ਹਾਂ ਤੁਸੀਂ ਨੇ ਇਸ ਲੜ ਦੇ ਵਿੱਚ ਐਨ ਬੈਕ ਤੱਕ ਸਾਰੇ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਉਸ ਦਾ ਜਿਹੜਾ ਹਲਕਾ ਕੱਪੜਾ ਖਿੱਚ ਕੇ ਉਸ ਦਾ ਜਿਹੜਾ ਵੱਧ ਕੱਪੜਾ ਉਸ ਨੂੰ ਅੰਦਰ ਫੋਲਡ ਕਰ ਦੇਣਾ ਹੈ। ਇਸ ਲੜ ਨੂੰ ਵੀ ਜਿਹੜਾ ਤੁਸੀਂ ਨੱਕ ਦੀ ਸੇਧ ਦੇ ਵਿੱਚੋਂ ਫੋਲਡ ਕਰਕੇ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਇੱਕ ਵਾਰ ਤੋਂ ਫੋਲਡ ਕਰਕੇ ਇਸ ਲੜ ਨੂੰ ਫਿਰ ਤੋਂ ਜਿਹੜਾ ਡਬਲ ਫੋਲਡ ਕਰਕੇ ਜਿਹੜਾ ਲਗਾ ਦੇਣਾ ਹੈ। ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਹੁਣ ਤੁਸੀਂ ਨੇ ਚੰਗੀ ਤਰ੍ਹਾਂ ਜਿਹੜਾ ਫੇਰ ਲੈਣਾ ਹੈ। ਜਿਹੜਾ ਤੁਹਾਡਾ ਚੌਥਾ ਲੜ ਸੀ ਉਸ ਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਸਫਾਈ ਉਹ ਬੈਕ ਤੱਕ ਕਰ ਲੈਣੀ ਹੈ। ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਤੁਸੀਂ ਬੈਕ ਤੱਕ ਇਸ ਲੜ ਦੇ ਵਿੱਚ ਜਿਹੜੀ ਸਫਾਈ ਉਹ ਕਰ ਲੈਣੀ ਹੈ।
ਇਹ ਲੜਾਂ ਦੇ ਜਿਹੜੇ ਨੋਕ ਦੇ ਕੋਲ ਤੁਸੀਂ ਨੇ ਜਿਹੜਾ ਬਾਜ ਆ, ਉਹ ਵੀ ਤੁਸੀਂ ਜਿਹੜਾ ਚੰਗੀ ਤਰ੍ਹਾਂ ਫੇਰ ਕੇ ਸਾਰੇ ਲੜਾਂ ਦਾ ਜਿਹੜਾ ਨੋਕ ਦੇ ਕੋਲ ਜਿਹੜਾ ਫਾਸਲਾ, ਉਹ ਵੀ ਜਿਹੜਾ ਤੁਸੀਂ ਨੇ ਸੈੱਟ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਪਹਿਲਾਂ ਵਾਲੇ ਲੜ ਲਗਾਇਆ ਹੈ ਨਾ, ਉਸੇ ਤਰ੍ਹਾਂ ਜਿਹੜਾ ਤੁਸੀਂ ਨੇ ਪੰਜਵਾਂ ਲੜ ਲਗਾਉਣਾ ਹੈ। ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਦਾ ਵੀ ਜਿਹੜਾ ਵੱਧ ਵਾਲਾ ਕੱਪੜਾ ਹੋਊਗਾ, ਤੁਸੀਂ ਨੇ ਹਲਕਾ ਜਿਹਾ ਚੱਕ ਕੇ ਉਸਨੂੰ ਜਿਹੜਾ ਅੰਦਰ ਨੂੰ ਫੋਲਡ ਕਰ ਦੇਣਾ ਹੈ। ਉਤਲਾ ਜਿਹੜਾ ਤੁਸੀਂ ਨੇ ਪੇਚ ਬਣਾ ਕੇ ਹਲਕਾ ਉਸਨੂੰ ਤਾਂਹ ਚੱਕ ਕੇ ਉਸਨੂੰ ਵੀ ਜਿਹੜਾ ਨੱਕ ਦੀ ਸੇਧ ਦੇ ਵਿੱਚ ਅੱਗੇ ਫੋਲਡ ਕਰ ਦੇਣਾ ਹੈ। ਨੱਕ ਦੀ ਸੇਧ 'ਚ ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਬੈਕ ਤੱਕ ਫਿਰ ਤੋਂ ਜਿਹੜਾ ਤੁਸੀਂ ਨੇ ਅੱਗੇ ਡਬਲ ਜਿਹੜਾ ਫੋਲਡ ਕਰ ਦੇਣਾ ਹੈ। ਇਸ ਲੜ ਨੂੰ ਜਿਹੜਾ ਬੈਕ ਤੱਕ ਤੁਸੀਂ ਨੇ ਜਿਹੜਾ ਸਾਫ਼ ਕਰਕੇ ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਸਫਾਈ ਉਹ ਕਰ ਲੈਣੀ ਹੈ। ਸਾਰੇ ਲੜਾਂ ਦਾ ਜਿਹੜਾ ਫਾਸਲਾ ਤੁਸੀਂ ਨੇ ਉਹ ਵੀ ਇੱਕੋ ਜਿਹਾ ਰੱਖ ਲੈਣਾ ਹੈ। ਜਿਹੜੇ ਤੁਹਾਡੇ ਉਤਲੇ ਪੇਚ ਨੇ, ਉਹਨਾਂ ਵਿੱਚ ਵੀ ਬਾਜ ਫੇਰ ਕੇ ਉਹਨਾਂ ਦਾ ਜਿਹੜਾ ਫਾਸਲਾ ਉਹ ਵੀ ਜਿਹੜਾ ਤੁਸੀਂ ਨੇ ਜਿਹੜਾ ਸੈੱਟ ਕਰ ਲੈਣਾ ਹੈ। ਜਿਹੜੇ ਉਤਲੇ ਪੇਚਾਂ ਦਾ ਵੀ ਜਿਹੜਾ ਤੁਸੀਂ ਨੇ ਜਿਹੜਾ ਫਾਸਲਾ ਉਹ ਇੱਕੋ ਜਿਹਾ ਰੱਖਣਾ ਹੈ। ਤੇ ਸਾਰੇ ਲੜਾਂ ਦੇ ਉੱਤੇ ਜਿਹੜਾ ਇਹ ਗਰ ਚੰਗੀ ਤਰ੍ਹਾਂ ਜਿਹੜਾ ਬਾਜ ਫੇਰ ਕੇ ਜਿਹੜਾ ਉਹਨਾਂ ਲੜਾਂ ਦਾ ਹਲਕੇ ਜਿਹੜਾ ਅੰਦਰ ਕਰ ਦੱਬ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ ਹੈ ਤੇ ਜਿਹੜਾ ਪੱਗ ਪੈਨ ਲਗਾਉਣਾ ਹੈ, ਨੱਕ ਦੀ ਸੇਧ ਦੇ ਵਿੱਚ ਜਿਹੜਾ ਪੱਗ ਪੈਨ ਲਗਾ ਕੇ ਤੇ ਜਿਹੜਾ ਕਲਗੀ ਲੜ ਜਿਹੜੀ ਪੂਣੀ ਚੰਗੀ ਤਰ੍ਹਾਂ ਖੋਲ੍ਹ ਕੇ ਜਿਹੜਾ ਉਤਲਾ ਪੱਲਾ ਹੋਊਗਾ ਉਸਨੂੰ ਥੱਲੇ ਨੂੰ ਫੋਲਡ ਕਰਕੇ ਤੇ ਜਿਹੜਾ ਥੱਲੜਾ ਪੱਲਾ ਉਸਨੂੰ ਤਾਹਾਂ ਨੂੰ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਕੇ ਲੜ ਦੇ ਜਿੰਨੇ ਵੀ ਤੁਹਾਡੇ ਵਾਲ ਹੋਣਗੇ ਉਸ ਲੜ ਵਾਲ ਨੇ ਜਿਹੜੇ ਤੁਸੀਂ ਕੱਢ ਲੈਣੇ ਹਨ। ਹਲਕਾ ਜਿਹਾ ਲੜ ਨੂੰ ਜਿਹੜਾ ਉੱਤੇ ਚੱਕ ਕੇ ਉਸ ਲੜ ਨੂੰ ਜਿਹੜਾ ਅੰਦਰ ਨੂੰ ਇੱਕ ਵਾਰ ਫੋਲਡ ਕਰ ਦੇਣਾ ਹੈ ਤਾਹਾਂ ਤੋਂ ਚੰਗੀ ਤਰ੍ਹਾਂ ਉਹਦੇ ਉੱਤੇ ਇੱਕ ਗੱਲ ਹੱਥ ਫੇਰ ਕੇ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਤੁਸੀਂ ਨੇ ਉਸਨੂੰ ਜਿਹੜਾ ਪੱਗ ਪੈਨ ਦੇ ਥੱਲੇ 'ਚ ਹੀ ਲਿਆ ਕੇ ਉਸਨੂੰ ਜਿਹੜਾ ਘੁਮਾ ਕੇ ਲਗਾਉਣਾ ਹੈ। ਚੰਗੀ ਤਰ੍ਹਾਂ ਜਿਹੜੇ ਪਿੱਛੋਂ ਵੀ ਜਿਹੜੇ ਵਾਲ ਨੇ ਉਹ ਕੱਢ ਲੈਣੇ ਹਨ। ਇੱਕ ਗੱਲ ਤੇ ਜਿਹੜਾ ਬਾਜ ਫੇਰ ਕੇ ਉਸਦੇ ਉੱਤੋਂ ਜਿਹੜੇ ਵਾਲ ਹੋਣਗੇ ਤੁਹਾਡੇ ਛੇਵੇਂ ਪੰਜਵੇਂ ਲੜ ਦੇ ਵਿੱਚ, ਉਹ ਵੀ ਜਿਹੜਾ ਤੁਸੀਂ ਨੇ ਕੱਢ ਲੈਣੇ ਹਨ।
ਤੇ ਲੜ ਨੂੰ ਪੱਗ ਪੈਣ ਦੇ ਥੱਲੇ 'ਚ ਲਿਆ ਕੇ ਉਸ ਨੂੰ ਜਿਹੜਾ ਸੱਜੇ ਪਾਸੇ ਵੱਲ ਨੂੰ ਘੁਮਾ ਦੇਣਾ ਹੈ। ਸੱਜੇ ਪਾਸੇ ਵੱਲ ਨੂੰ ਘੁਮਾਉਣ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਖੋਲ੍ਹ ਕੇ ਲਗਾ ਦੇਣਾ ਹੈ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਸ਼ੇਪ ਦੇ ਕੋਲ ਚੰਗੀ ਤਰ੍ਹਾਂ ਜਿਹੜਾ ਪ੍ਰੋਪਰ ਦੱਬ ਦੇਣਾ ਹੈ। ਹਲਕਾ ਜਿਹੜਾ ਤੁਹਾਡਾ ਪਹਿਲਾ ਲੜ ਉਸ ਨੂੰ ਜਿਹੜਾ ਖਿੱਚ ਕੇ ਉਹਦੇ ਵਿੱਚ ਜਿਹੜਾ ਤੁਸੀਂ ਹਲਕਾ ਹਲਕਾ ਜਿਹੜਾ ਗਰਬਾਜ ਫੇਰ ਦੇਣਾ ਹੈ। ਜਿਹੜਾ ਤੁਹਾਡਾ ਛੇਵਾਂ, ਪੰਜਵਾਂ ਆਖਰੀ ਲੜ ਹੋਊਗਾ ਕਲਗੀ ਲੜ, ਉਸ ਨੂੰ ਜਿਹੜਾ ਤੁਹਾਡੇ ਉੱਤੋਂ ਦੀਂਹਦਾ ਹੋਊ, ਉਸ ਨੂੰ ਚੰਗੀ ਤਰ੍ਹਾਂ ਜਿਹੜਾ ਦੱਬ ਕੇ ਜਿਹੜਾ ਅੰਦਰ ਕਰ ਲੈਣਾ ਹੈ। ਜਿਹੜਾ ਨਾ ਸਾਰੇ ਲੜਾਂ ਦੇ ਵਿੱਚ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਬਾਜਾ ਫੇਰ ਕੇ ਸਾਰੇ ਲੜਾਂ ਦੀ ਜਿਹੜੀ ਸਫਾਈ ਆ ਉਹ ਕਰ ਲੈਣੀ ਹੈ। ਤੁਹਾਡੀ ਸ਼ੇਪ ਆ ਜਿਹੜੀ ਉਸ ਨੂੰ ਜਿਹੜਾ ਹਲਕਾ ਸੈੱਟ ਕਰਕੇ ਤੁਸੀਂ ਉਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਤੋਂ ਜਿਹੜਾ ਫੇਰ ਕੇ ਜਿਹੜਾ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਜਿਹੜਾ ਸਿਰ ਦੇ ਸੈਂਟਰ 'ਚ ਪਹਿਲਾਂ ਲੜ ਲਗਾਇਆ ਸੀ ਉਸ ਲੜ ਨੂੰ ਖਿੱਚ ਕੇ ਇੱਕ ਵਾਰ ਜਿਹੜਾ ਪਹਿਲਾਂ ਪੂਰੇ ਸਿਰ ਦੇ ਉੱਤੇ ਫੈਲਾ ਕੇ ਜਿਹੜਾ ਤੁਹਾਡਾ ਮੂੰਹ ਵਾਲਾ ਲੜ ਸੀ ਉਸ ਨੂੰ ਖਿੱਚ ਲੈਣਾ ਹੈ। ਖਿੱਚਣ ਤੋਂ ਬਾਅਦ ਤੁਸੀਂ ਉਸ ਨੂੰ ਜਿਹੜਾ ਪੂਰੀ ਚੰਗੀ ਤਰ੍ਹਾਂ ਬਾਜ ਦੀ ਮਦਦ ਨਾਲ ਜਿਹੜਾ ਤੁਹਾਡੇ ਲੜਾਂ ਦੇ ਵਿੱਚ ਜਿਹੜਾ ਕੱਪੜਾ ਹੈਗਾ ਤੁਸੀਂ ਉਹ ਦੇ ਲੈਣਾ ਹੈ। ਇੱਕ ਵਾਰ ਫਿਰ ਤੋਂ ਖਿੱਚ ਕੇ ਜਿਹੜਾ ਲੜ ਨੇ ਪਿਛਲਾ ਲੜ ਲਗਾਉਣਾ ਹੈ, ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਬੈਕ 'ਤੇ ਦੱਬ ਦੇਣਾ ਹੈ। ਜਿਹੜਾ ਤੁਹਾਡਾ ਨੋਕ ਦੇ ਕੋਲ ਸਿਰ ਨੰਗਾ ਰਹਿ ਜਾਂਦਾ ਹੈ, ਤੁਸੀਂ ਉਸ ਨੂੰ ਜਿਹੜਾ ਕੱਪੜਾ ਖਿੱਚ ਕੇ ਤੁਸੀਂ ਬਾਜ ਦੀ ਮਦਦ ਨਾਲ ਉਸਨੂੰ ਜਿਹੜਾ ਚੰਗੀ ਤਰ੍ਹਾਂ ਅੰਦਰ ਕਰ ਸਕਦੇ ਹੋ। ਤੇ ਕਲਗੀ ਲੜ ਨੂੰ ਉਹਦੇ ਉੱਤੇ ਜਿਹੜਾ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।